ਫਰੀਦਕੋਟ ਦੀ ਜਿਹੜੀ ਇਲੈਕਸ਼ਨ ਹੈ, ਉਹ ਖਾਸ ਬਣ ਚੁੱਕੀ ਹੈ। ਦੇਖੋ, ਇੱਥੇ ਜਿੱਤ ਹਾਰ ਦੀ ਗੱਲ ਨਹੀਂ ਹੁੰਦੀ। ਇੱਥੇ ਕਈ ਐਦਾਂ ਦੇ ਲੋਕ ਨੇ ਜਿਹੜੇ ਜਿੱਤਣ ਵਾਲੇ ਪਾਸੇ ਚੱਲ ਪੈਂਦੇ ਆ ਵੀ ਕੰਮ ਲਵਾਂਗੇ, ਬਿਜ਼ਨਸ ਵਧੂਗਾ, ਪਰ ਕੌਮ ਨੂੰ ਪਿੱਛੇ ਛੱਡ ਦਿੰਦੇ ਆ ਤੇ ਇਹੋ ਜਿਹੇ ਲੋਕ ਕਿਸੇ ਦੇ ਵੀ ਸਕੇ ਨਹੀਂ ਹੋ ਸਕਦੇ। ਇੱਕ ਪਾਸੇ ਨਚਾਰਾਂ ਦਾ ਮਹਿਕਮਾ ਸਾਰਾ ਇਕੱਠਾ ਹੋ ਗਿਆ ਫਰੀਦਕੋਟ ਤੇ। ਆ ਜਿੰਨੇ ਐਕਟਰ ਨੇ, ਜਿੰਨੇ ਕਲਾਕਾਰ ਨੇ, ਸਾਰੇ ਕਰਮਜੀਤ ਅਨਮੋਲ ਦੀ ਸਪੋਰਟ ਦੇ ਵਿੱਚ ਆ ਗਏ ਆ। ਭਾਵੇਂ ਕਰਮਜੀਤ ਅਨਮੋਲ ਦਾ ਪਿੰਡ ਮੇਥੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ, ਮੇਰਾ ਗੁਆਂਢੀ ਪਿੰਡ ਦਾ ਗਾਇਕ ਹੈ, ਪਰ ਕਦੇ ਵੀ ਜ਼ਮੀਰ ਨਹੀਂ ਮਰਦੀ, ਕਦੇ ਵੀ ਜ਼ਮੀਰ ਨਹੀਂ ਮਰਦੀ। ਹਮੇਸ਼ਾ ਸਾਥ ਉਹਨਾਂ ਦਾ ਦੇਵਾਂਗੇ ਜਿਹੜੇ ਸਾਡੀ ਕੌਮ ਦੇ ਨਾਲ ਚੱਲਦੇ ਆ। ਕਿ ਜਿਹੜੇ ਬੰਦੇ ਦੇ ਬਰਾਬਰ ਸਾਡੀ ਕੌਮ ਦਾ ਬੰਦਾ ਖੜਿਆ ਹੋਵੇ, ਜਿਹੜੇ ਬੰਦੇ ਨੇ ਸਾਡੀ ਕੌਮ ਦੀ ਪੱਗ ਸਾਡੇ ਸਿਰ ਤੇ ਰੱਖੀ ਹੋਵੇ ਤੇ ਉਹਦੇ ਖਿਲਾਫ ਜਾ ਕੇ ਜਦੋਂ ਉਹ ਬੰਦੇ ਦਾ ਸਾਥ ਦਿੰਦੇ ਆ, ਇਹੋ ਜਿਹੇ ਲੋਕ ਕਿਸੇ ਦੇ ਨਹੀਂ ਬਣ ਸਕਦੇ, ਨਾ ਆਪਣੀ ਕੌਮ ਦੇ, ਨਾ ਆਪਣੇ ਲੋਕਾਂ ਦੇ। ਇੱਕ ਪਾਸੇ ਵੱਡੇ ਲਾਲਚ ਦਿੱਤੇ ਜਾਣ ਕਰੋੜਾਂ ਰੁਪਈਆਂ ਦੇ, ਕਦੇ ਵੀ ਜ਼ਮੀਰ ਨਹੀਂ ਮਾਰਾਂਗੇ, ਕਦੇ ਵੀ ਇਹੋ ਜਿਹੇ ਬੰਦੇ ਦੇ ਪਿੱਛੇ ਨਹੀਂ ਜਾਵਾਂਗੇ ਜਿਹੜਾ ਬੰਦਾ ਨਚਾਰ ਹੋਵੇ ਤੇ ਇੱਕ ਪਾਸੇ ਸਾਡੀ ਕੌਮ ਦਾ ਸਰਦਾਰ ਹੋਵੇ। ਅੱਜ ਗਿੱਪੀ ਗਰੇਵਾਲ ਜਿਹੜਾ ਐਕਟਰ ਕਹਾਉਂਦਾ, ਉਹ ਅੱਜ ਕਰਮਜੀਤ ਅਨਮੋਲ ਦੇ ਕਾਗਜ਼ ਭਰਾਉਣ ਦੇ ਲਈ ਆਇਆ। ਉਹ ਮੈਂ ਉਸ ਲਾਹਨਤ ਨੂੰ, ਉਸ ਲਾਹਨਤੀਏ ਨੂੰ ਕਹਿਣਾ ਚਾਹਣਾ ਕਿ ਗਿੱਪੀ ਸਿਆਂ, ਸਾਡੀਆਂ ਦਾੜੀਆਂ ਤੂੰ ਨਕਲੀ ਲਾ ਕੇ ਫਿਲਮਾਂ ਕੀਤੀਆਂ, ਸਾਡੀਆਂ ਪੱਗਾਂ ਬੰਨ੍ਹਕੇ ਤੂੰ ਫਿਲਮਾਂ ਕੀਤੀਆਂ, ਕਰੋੜਾਂ ਰੁਪਏ ਕਮਾ ਲਏ, ਪਰ ਕਦੇ ਅਸਲੀ ਸਰਦਾਰ ਦੇ ਹੱਕ ਦੇ ਵਿੱਚ ਖੜਿਆ? ਹੁਣ ਇਹ ਦੇਖ ਲਓ ਲੋਕੋ ਕਿ ਸਰਦਾਰਾਂ ਪਿੱਛੇ ਚੱਲਣਾ ਕਿ ਨਚਾਰਾਂ ਪਿੱਛੇ ਚੱਲਣਾ। ਨਚਾਰਾਂ ਪਿੱਛੇ ਨਚਾਰ ਚੱਲਿਆ ਕਰਦੇ ਆ, ਸਰਦਾਰਾਂ ਪਿੱਛੇ ਸਰਦਾਰ ਚੱਲਿਆ ਕਰਦੇ ਆ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਮੈਂ ਉਹਨਾਂ ਨਚਾਰਾਂ ਦੀ ਕਰਨ ਲੱਗਿਆ ਜਿਹੜੇ ਸਾਡੀਆਂ ਦਸਤਾਰਾਂ ਬੰਨ ਕੇ ਨਕਲੀ ਸਰਦਾਰ ਬਣ ਜਾਂਦੇ ਆ, ਸਾਡੀਆਂ ਪੱਗਾਂ ਤੋਂ, ਸਾਡੀਆਂ ਦਾੜੀਆਂ ਤੋਂ ਕਰੋੜਾਂ ਰੁਪਏ ਕਮਾ ਲੈਂਦੇ ਆ ਤੇ ਕਰੋੜਾਂ ਰੁਪਏ ਕਮਾ ਕੇ ਇੱਕ ਨਾਰਾ ਵੀ ਕੌਮ ਦੇ ਹੱਕ 'ਚ ਨਹੀਂ ਮਾਰ ਸਕਦੇ ਉਹ ਲਾਹਨਤੀ ਬੰਦੇ। ਕਿੰਨਾਂ ਦੀ ਗੱਲ ਕਰਦਾ ਮੈਂ? ਆ ਜਿਹੜੇ ਨਚਾਰ ਤੁਰੇ ਫਿਰਦੇ ਆ। ਫਰੀਦਕੋਟ ਦੀ ਜਿਹੜੀ ਇਲੈਕਸ਼ਨ ਹੈ, ਉਹ ਖਾਸ ਬਣ ਚੁੱਕੀ ਹੈ। ਦੇਖੋ, ਇੱਥੇ ਜਿੱਤ ਹਾਰ ਦੀ ਗੱਲ ਨਹੀਂ ਹੁੰਦੀ। ਇੱਥੇ ਕਈ ਐਦਾਂ ਦੇ ਲੋਕ ਨੇ ਜਿਹੜੇ ਜਿੱਤਣ ਵਾਲੇ ਪਾਸੇ ਚੱਲ ਪੈਂਦੇ ਆ ਵੀ ਕੰਮ ਲਵਾਂਗੇ, ਬਿਜ਼ਨਸ ਵਧੂਗਾ, ਪਰ ਕੌਮ ਨੂੰ ਪਿੱਛੇ ਛੱਡ ਦਿੰਦੇ ਆ ਤੇ ਇਹੋ ਜਿਹੇ ਲੋਕ ਕਿਸੇ ਦੇ ਵੀ ਸਕੇ ਨਹੀਂ ਹੋ ਸਕਦੇ ਜਿਹੜੇ ਲਾਲਚ ਦੇ ਵਿੱਚ ਆ ਕੇ ਕਿਸੇ ਇਹੋ ਜਿਹੇ ਬੰਦੇ ਦਾ ਸਾਥ ਦਿੰਦੇ ਆ ਕਿ ਜਿਹੜੇ ਬੰਦੇ ਦੇ ਬਰਾਬਰ ਸਾਡੀ ਕੌਮ ਦਾ ਬੰਦਾ ਖੜਿਆ ਹੋਵੇ, ਜਿਹੜੇ ਬੰਦੇ ਨੇ ਸਾਡੀ ਕੌਮ ਦੀ ਪੱਗ ਸਾਡੇ ਸਿਰ ਤੇ ਰੱਖੀ ਹੋਵੇ, ਤੇ ਉਹਦੇ ਖਿਲਾਫ ਜਾ ਕੇ ਜਦੋਂ ਉਹ ਬੰਦੇ ਦਾ ਸਾਥ ਦਿੰਦੇ ਆ, ਇਹੋ ਜਿਹੇ ਲੋਕ ਕਿਸੇ ਦੇ ਨਹੀਂ ਬਣ ਸਕਦੇ, ਨਾ ਆਪਣੀ ਕੌਮ ਦੇ, ਨਾ ਆਪਣੇ ਲੋਕਾਂ ਦੇ। ਜਿਹੜੇ ਇਹ ਦੇਖ ਕੇ ਚੱਲ ਪੈਂਦੇ ਆ ਫਲਾਣਾ ਬੰਦਾ ਜਿੱਤੂਗਾ, ਇਹ ਨਹੀਂ ਦੇਖਦੇ ਕਿ ਉਹ ਬੰਦਾ ਕੌਣ ਹੈ ਤੇ ਉਹਦੇ ਬਰਾਬਰ ਜਿਹੜਾ ਖੜਾ ਹੋਇਆ ਉਹ ਕੌਣ ਹੈ। ਇੱਕ ਪਾਸੇ ਨਚਾਰਾਂ ਦਾ ਮਹਿਕਮਾ ਸਾਰਾ ਇਕੱਠਾ ਹੋ ਗਿਆ ਫਰੀਦਕੋਟ ਤੇ, ਆ ਜਿੰਨੇ ਐਕਟਰ ਨੇ, ਜਿੰਨੇ ਕਲਾਕਾਰ ਨੇ, ਸਾਰੇ ਕਰਮਜੀਤ ਅਨਮੋਲ ਦੀ ਸਪੋਰਟ ਦੇ ਵਿੱਚ ਆ ਗਏ ਐ। ਭਾਵੇਂ ਕਰਮਜੀਤ ਅਨਮੋਲ ਦਾ ਪਿੰਡ ਮੇਥੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ, ਮੇਰਾ ਗੁਆਂਢੀ ਪਿੰਡ ਦਾ ਗਾਇਕ ਹੈ, ਪਰ ਕਦੇ ਵੀ ਜ਼ਮੀਰ ਨਹੀਂ ਮਰਦੀ, ਕਦੇ ਵੀ ਜ਼ਮੀਰ ਨਹੀਂ ਮਰਦੀ। ਹਮੇਸ਼ਾ ਸਾਥ ਉਹਨਾਂ ਦਾ ਦੇਵਾਂਗੇ ਜਿਹੜੇ ਸਾਡੀ ਕੌਮ ਦੇ ਨਾਲ ਚੱਲਦੇ ਐ। ਭਾਵੇਂ ਕਿ ਇੱਕ ਪਾਸੇ ਵੱਡੇ ਲਾਲਚ ਦਿੱਤੇ ਜਾਣ ਕਰੋੜਾਂ ਰੁਪਈਆਂ ਦੇ, ਕਦੇ ਵੀ ਜ਼ਮੀਰ ਨਹੀਂ ਮਾਰਾਂਗੇ, ਕਦੇ ਵੀ ਇਹੋ ਜਿਹੇ ਬੰਦੇ ਦੇ ਪਿੱਛੇ ਨਹੀਂ ਜਾਵਾਂਗੇ ਜਿਹੜਾ ਬੰਦਾ ਨਚਾਰ ਹੋਵੇ ਤੇ ਇੱਕ ਪਾਸੇ ਸਾਡੀ ਕੌਮ ਦਾ ਸਰਦਾਰ ਹੋਵੇ। ਹੁਣ ਇਹ ਦੇਖ ਲਓ ਲੋਕੋ ਕਿ ਸਰਦਾਰਾਂ ਪਿੱਛੇ ਚੱਲਣਾ ਕਿ ਨਚਾਰਾਂ ਪਿੱਛੇ ਚੱਲਣਾ। ਨਚਾਰਾਂ ਪਿੱਛੇ ਨਚਾਰ ਚੱਲਿਆ ਕਰਦੇ ਆ, ਸਰਦਾਰਾਂ ਪਿੱਛੇ ਸਰਦਾਰ ਚੱਲਿਆ ਕਰਦੇ ਆ। ਅੱਜ ਗਿੱਪੀ ਗਰੇਵਾਲ ਜਿਹੜਾ ਐਕਟਰ ਕਹਾਉਂਦਾ, ਉਹ ਅੱਜ ਕਰਮਜੀਤ ਅਨਮੋਲ ਦੇ ਕਾਗਜ਼ ਭਰਾਉਣ ਦੇ ਲਈ ਆਇਆ। ਉਹ ਮੈਂ ਉਸ ਲਾਹਨਤ ਨੂੰ, ਉਸ ਲਾਹਨਤੀਏ ਨੂੰ ਕਹਿਣਾ ਚਾਹਣਾ ਕਿ ਗਿੱਪੀ ਸਿਆਂ, ਸਾਡੀਆਂ ਦਾੜੀਆਂ ਤੂੰ ਨਕਲੀ ਲਾ ਕੇ ਫਿਲਮਾਂ ਕੀਤੀਆਂ, ਸਾਡੀਆਂ ਪੱਗਾਂ ਬੰਨ੍ਹ ਕੇ ਤੂੰ ਫਿਲਮਾਂ ਕੀਤੀਆਂ, ਕਰੋੜਾਂ ਰੁਪਏ ਕਮਾ ਲਏ, ਪਰ ਕਦੇ ਅਸਲੀ ਸਰਦਾਰ ਦੇ ਹੱਕ ਦੇ ਵਿੱਚ ਖੜਿਆ? ਕਦੇ ਹਾਂ ਦਾ ਨਾਰਾ ਮਾਰਿਆ? ਕਦੇ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਹੱਕ 'ਚ ਹਾਂ ਦਾ ਨਾਰਾ ਮਾਰਿਆ ਹੋਵੇ, ਕਦੇ ਅੰਮ੍ਰਿਤਪਾਲ ਦੇ ਹੱਕ 'ਚ ਹਾਂ ਦਾ ਨਾਰਾ ਮਾਰਿਆ ਹੋਵੇ, ਕਦੇ ਫਰੀਦਕੋਟ ਤੋਂ ਜਿਹੜੇ ਤੂੰ ਅੱਜ ਕਾਗਜ਼ ਭਰਾ ਕੇ ਗਿਆ ਕਰਮਜੀਤ ਅਨਮੋਲ ਦੇ, ਉਹਦੇ ਬਰਾਬਰ ਕੌਣ ਖੜਾ ਹੈ? ਉਹਦੇ ਬਰਾਬਰ ਸਾਡੀ ਕੌਮ ਦਾ ਉਹ ਇਨਸਾਨ ਖੜਾ ਹੈ ਜਿਹਦੇ ਪਿਓ ਨੇ ਸਾਡੀ ਕੌਮ ਦੀ ਪੱਗ ਡਿੱਗੀ ਹੋਈ ਸਾਡੇ ਸਿਰ ਤੇ ਰੱਖੀ ਸੀ, ਬਦਲਾ ਲਿਆ ਸੀ। ਤੇ ਤੁਸੀਂ ਤੁਸੀਂ ਯਾਰ ਉਹਨਾਂ ਪਿੱਛੇ ਫਿਰਦੇ ਹੋ ਜਿਹੜੇ ਸਿਰਫ ਐਕਟਰ ਨੇ, ਐਕਟਿੰਗ ਕਰ ਸਕਦੇ ਆ। ਉਹ ਇੱਕ ਮੋਹ ਮਾਇਆ ਦੇ ਲਾਲਚ ਚ ਆ ਕੇ ਕਿ ਅਸੀਂ ਇਹਨਾਂ ਤੋਂ ਕੰਮ ਲੈ ਲਾਂਗੇ, ਅਸੀਂ ਬਿਜ਼ਨਸ ਵਧਾ ਲਾਂਗੇ, ਅਸੀਂ ਐਂ ਕਰ ਲਾਂਗੇ, ਬਾਹ ਕਰ ਲਾਂਗੇ। ਓਏ ਇਹੋ ਜਿਹੇ ਲੋਕਾਂ ਦਾ ਦੀਨ ਇਮਾਨ ਹੀ ਨਹੀਂ ਯਾਰ। ਇਹੋ ਜਿਹੇ ਲੋਕ ਕੌਮ ਦੇ ਕੀ ਕਿਸੇ ਦੇ ਵੀ ਨਹੀਂ ਹੋ ਸਕਦੇ, ਜਿਹੜੇ ਥੋੜ੍ਹੀਆਂ ਜਿਹੀਆਂ ਨਿੱਜੀ ਦੇ ਨਿੱਜੀ ਨਿੱਜੀ ਕੰਮਾਂ ਦੀ ਖਾਤਰ ਸਰਦਾਰ ਨੂੰ ਛੱਡ ਕੇ ਨਚਾਰ ਪਿੱਛੇ ਚਲੇ ਜਾਂਦੇ ਆ। ਉਹ ਲਾਹਨਤ ਹੈ ਇਹੋ ਜਿਹੇ ਲਾਹਨਤੀਆਂ ਤੇ। ਮੈਂ ਗਿੱਪੀ ਗਰੇਵਾਲ ਨੂੰ ਦੇਖਿਆ ਤਾਂ ਪੱਗ ਬੰਨ੍ਹ ਕੇ ਅੱਜ ਕਰਮਜੀਤ ਅਨਮੋਲ ਦੇ ਕਾਗਜ਼ ਭਰਾਉਣ ਆਇਆ। ਉਹ ਲਾਹਨਤੀਆ, ਉਹ ਲਾਹਨਤੀਆ, ਜੇ ਪੱਗ ਬੰਨ੍ਹ ਕੇ ਆਉਣਾ ਸੀ ਤਾਂ ਸਰਦਾਰ ਪਿੱਛੇ ਜਾਣਾ ਸੀ। ਉਸੇ ਉਸੇ ਹਲਕੇ ਤੋਂ ਸਾਡੀ ਕੌਮ ਦਾ ਸਰਦਾਰ ਇਲੈਕਸ਼ਨ ਲੜ ਰਿਹਾ ਹੈ। ਗੱਲਾਂ ਜਿੱਤਾਂ ਹਾਰਾਂ ਦੀਆਂ ਨਹੀਂ, ਮੈਂ ਪਹਿਲਾਂ ਵੀ ਕਹਿਣਾ, ਮੈਂ ਉਹਨਾਂ ਬੰਦਿਆਂ ਦੀ ਸਪੋਰਟ ਕਰੂੰਗਾ ਜਿਹੜੇ ਸਾਡੀ ਕੌਮ ਨਾਲ ਖੜੇ ਆ, ਭਾਵੇਂ ਇੱਕ ਵੀ ਨਾ ਜਿੱਤੇ। ਜਿੱਤਾਂ ਹਾਰਾਂ ਦੀ ਗੱਲ ਨਹੀਂ ਹੁੰਦੀ, ਜਿਹੜੇ ਕੰਮ ਹੁੰਦੇ ਅਸੀਂ ਆਪਣੀਆਂ ਜੁਰਤਾਂ ਨਾਲ ਹੀ ਕਰਾ ਲੈਂਦੇ ਆ। ਇੱਥੇ ਅਸੀਂ ਕਿਸੇ ਦੇ ਚਮਚੇ ਨਹੀਂ ਬਣਦੇ, ਇੱਥੇ ਕਿਸੇ ਦੀਆਂ ਅਸੀਂ ਚੱਪਲਾਂ ਨਹੀਂ ਚੱਟਦੇ ਕਿ ਆਪਦੇ ਕੰਮ ਕਰਾਉਣ ਦੀ ਖਾਤਰ ਅਸੀਂ ਕਿਸੇ ਦੀਆਂ ਚੱਪਲਾਂ ਚੱਟਾਂਗੇ। ਆਪਣੀ ਹਿੱਕ 'ਚ ਜੁਰਤ ਚਾਹੀਦੀ ਹੈ ਤੇ ਕੰਮ ਹੋ ਜਾਂਦੇ ਆ। ਅਸੀਂ ਇੱਕ ਨੰਬਰ ਦੇ ਕੰਮ ਕਰਾਉਣੇ ਆ, ਅਸੀਂ ਜ਼ਮੀਨਾਂ ਜਾਇਦਾਦਾਂ ਨਹੀਂ ਬਣਾਉਣੀਆਂ, ਇੱਕ ਨੰਬਰ ਦੇ ਕੰਮ ਕਰਾਉਣੇ ਆਗੇ। ਚਾਹੇ ਸਰਕਾਰ ਕਹਿ ਦੇ ਕਿ ਤੇਰੇ ਜਿੰਨੀ ਮੈਨੂੰ ਜ਼ਮੀਨ ਆਉਂਦੀ ਹੈ ਤਿੰਨ ਦੇ ਤਿੰਨ ਕਿੱਲੇ ਵੀ ਤੇਰੇ ਜ਼ਬਤ ਕਰਾਂਗੇ, ਪਰ ਕਰ ਲੈਣ, ਪਰ ਕਦੇ ਵੀ ਇੱਕ ਪਾਸੇ ਜਦੋਂ ਸਰਦਾਰ ਖੜਿਆ ਹੋਊਗਾ, ਇੱਕ ਪਾਸੇ ਨਚਾਰ ਹੋਊਗਾ, ਕਦੇ ਵੀ ਨਚਾਰ ਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰੂੰਗਾ। ਇਹ ਜ਼ਬਾਨ ਹੈ, ਇਹ ਜ਼ਬਾਨ ਹੈ। ਇੱਥੇ ਲੋਕ ਨਿੱਜੀ ਕੰਮਾਂ ਦੀ ਖਾਤਰ ਕਰਮਜੀਤ ਅਨਮੋਲ ਦੇ ਪਿੱਛੇ ਫਿਰਦੇ ਆ ਯਾਰ। ਗਿੱਪੀ ਸਿਆਂ ਯਾਦ ਕਰ, ਯਾਦ ਕਰ ਕਿਹਦੇ ਸਿਰ ਤੇ ਅੱਜ ਤੂੰ ਚੜ੍ਹਿਆ ਹੋਇਆ ਹੈ, ਕਿਹਦੇ ਕਰਕੇ ਅੱਜ ਤੂੰ ਕਿੱਡੀਆਂ ਤੇਰੀਆਂ ਫਿਲਮਾਂ ਚੱਲ ਰਹੀਆਂ ਨੇ। ਤੇ ਅੱਜ ਤੂੰ ਓਏ ਮੈਂ ਇਹਨਾਂ ਸਾਰੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਐਕਟਰ ਨੇ, ਗਿੱਪੀ ਛੱਡ ਕੇ ਕਿੰਨੇ ਐਕਟਰ ਆ ਕੇ ਇੱਥੇ ਫਰੀਦਕੋਟ ਤੇ ਪ੍ਰਚਾਰ ਕਰ ਰਹੇ ਨੇ। ਉਹ ਮੈਂ ਆਪਣੇ ਕੌਮ ਦੇ ਲਾਹਨਤੀਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਪੱਗਾਂ ਬੰਨ੍ਹ ਕੇ, ਗਾਤਰੇ ਪਾ ਕੇ, ਦਾੜ੍ਹੇ ਪ੍ਰਕਾਸ਼ ਕਰਕੇ ਆ ਕਰਮਜੀਤ ਅਨਮੋਲ ਦੇ ਪਿੱਛੇ ਫਿਰਦੇ ਆ। ਉਹ ਜਦੋਂ ਨਚਾਰ ਇਕੱਠੇ ਹੋ ਸਕਦੇ ਆ, ਉਹ ਸਾਡੀ ਕੌਮ ਕਿਉਂ ਨਹੀਂ ਇਕੱਠੀ ਹੋ ਸਕਦੀ?